ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ Australia News Bulletin. ਰੁਖ਼ ਕਰ ਲੈਂਦੇ ਹਾਂ ਇਸ ਵੇਲੇ ਦੀ ਹੈਡਲਾਈਨਸ ਵੱਲ। ਆਸਟ੍ਰੇਲੀਆ ਫੈਡਰਲ ਚੋਣਾਂ 'ਚ ਜ਼ਿਆਦਾਤਰ ਸਰਵੇਖਣ ਲੇਬਰ ਦੇ ਹੱਕ ਵਿੱਚ, ਬਾਹਰੀ ਸਬਰਬ ਬਦਲ ਸਕਦੇ ਨੇ ਕੋਇਲੇਸ਼ਨ ਦੀ ਕਿਸਮਤ। ਆਸਟ੍ਰੇਲੀਆ ਇਲੈਕਸ਼ਨ ਕਮਿਸ਼ਨ ਵੱਲੋਂ ਆਸਟ੍ਰੇਲੀਅਨ ਚੋਣਾਂ ਦੌਰਾਨ ਵੋਟਰਾਂ ਲਈ ਚੇਤਾਵਨੀ, ਗਲਤ ਜਾਣਕਾਰੀ ਤੋਂ ਸਾਵਧਾਨ ਰਹਿਣ ਦੀ ਅਪੀਲ। ਅੱਜ ਤੋਂ ਬਦਲੀ ਇੰਟਰਨੈਸ਼ਨਲ ਲਾਇਸੈਂਸ ਦੀ ਪ੍ਰਕਿਰਿਆ, ਆਸਟ੍ਰੇਲੀਅਨ ਲਾਇਸੈਂਸ ਵਿੱਚ ਬਦਲਣ ਦੀ ਪ੍ਰਕਿਰਿਆ ਹੋਈ ਸਖਤ। ਤੇ ਹੁਣ ਇਹਨਾਂ ਖਬਰਾਂ ਦਾ ਵਿਸਤਾਰ। ਆਸਟ੍ਰੇਲੀਆ ਦੀਆਂ ਫੈਡਰਲ ਚੋਣਾਂ ਦੇ ਵਿੱਚ ਟੱਕਰ ਬਹੁਤ ਹੀ ਫਸਵੀਂ ਹੈ। ਜਿੱਥੇ ਲੇਬਰ ਪਾਰਟੀ ਨੂੰ ਸਰਵੇਖਣ ਵਿੱਚ ਹਰ ਪਾਸਿਓਂ ਬਹੁਮਤ ਮਿਲ ਰਹੀ ਹੈ, ਉੱਥੇ ਹੀ ਸੱਜੇ ਪੱਖੀ ਛੋਟੀਆਂ ਪਾਰਟੀਆਂ ਦੀ ਸਬਅਰਬ 'ਚ ਬਣੀ ਚੜ੍ਹਤ ਵੀ ਕੋਇਲੇਸ਼ਨ ਪਾਰਟੀ ਲਈ ਲਾਹੇਵੰਦ ਸਾਬਿਤ ਹੋ ਸਕਦੀ ਹੈ।
ਵਨ ਨੇਸ਼ਨ ਅਤੇ ਹੋਰ ਸੱਜੇ ਪੱਖੀ ਛੋਟੀਆਂ ਪਾਰਟੀਆਂ ਨੂੰ ਕੁਝ ਬਾਹਰੀ ਸਬਅਰਬ ਵਿੱਚ ਮਿਲ ਰਹੇ ਭਾਰੀ ਸਮਰਥਨ ਦੇ ਨਾਲ ਆਸਟ੍ਰੇਲੀਆ ਫੈਡਰਲ ਇਲੈਕਸ਼ਨ ਦੋ ਹਜ਼ਾਰ ਪੱਚੀ ਦੇ ਵਿੱਚ ਕੋਲੀਸ਼ਨ ਨੂੰ ਵੱਡਾ ਫਾਇਦਾ ਮਿਲ ਸਕਦਾ ਹੈ। ਇਹਨਾਂ ਵਿੱਚੋਂ ਅੱਸੀ ਤੋਂ ਨੱਬੇ ਪ੍ਰਤੀਸ਼ਤ ਲੋਕਾਂ ਦਾ ਸਮਰਥਨ ਕੋਲੀਸ਼ਨ ਨੂੰ ਮਿਲ ਰਿਹਾ ਹੈ, ਜੋ ਕਿ ਦੋ ਹਜ਼ਾਰ ਬਾਈ ਦੀਆਂ ਚੋਣਾਂ ਨਾਲੋਂ ਵੱਡਾ ਵਾਧਾ ਹੈ। ਇਹ ਤਬਦੀਲੀ ਬਾਹਰੀ ਸਬਅਰਬ ਵਿੱਚ ਲੇਬਰ ਦੇ ਦਬਦਬਾ ਵਾਲੀਆਂ ਸੀਟਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ, ਖਾਸ ਕਰਕੇ ਉਹਨਾਂ ਨੂੰ ਜਿਨ੍ਹਾਂ ਤੇ ਰਹਿਣ-ਸਹਿਣ ਦੀ ਲਾਗਤ ਦਾ ਦਬਾਅ ਜ਼ਿਆਦਾ ਹੈ। ਵੈਟਲੈਮ ਅਤੇ ਗੌਰਟਨ ਵਰਗੀਆਂ ਸੀਟਾਂ ਤੇ ਨੇੜਿਓਂ ਨਜ਼ਰ ਰੱਖੀ ਜਾ ਰਹੀ ਹੈ ਤੇ ਅੰਦਰੂਨੀ ਪੋਲਿੰਗ ਤੋਂ ਪਤਾ ਲੱਗਦਾ ਹੈ ਕਿ ਕੋਲੀਸ਼ਨ ਇਹਨਾਂ ਖੇਤਰਾਂ ਵਿੱਚ ਮੁਕਾਬਲੇ ਦੇ ਵਿੱਚ ਹੈ। ਹਾਲਾਂਕਿ ਇਸ ਦੇ ਬਾਵਜੂਦ ਜ਼ਿਆਦਾਤਰ ਚੋਣਾਂ ਤੋਂ ਪਹਿਲਾਂ ਦੇ ਸਰਵੇਖਣ ਅਜੇ ਵੀ ਲੇਬਰ ਦੀ ਜਿੱਤ ਦੀ ਭਵਿੱਖਬਾਣੀ ਕਰ ਰਹੇ ਨੇ। ਆਖਰ ਚੋਣ ਸਰਵੇਖਣ ਵਿੱਚ ਲੇਬਰ ਪਾਰਟੀ ਬਵੰਜਾ ਅਠਤਾਲੀ ਦੇ ਫਰਕ ਨਾਲ ਕੋਲੀਸ਼ਨ ਤੋਂ ਅੱਗੇ ਹੈ, ਭਾਵੇਂ ਇੱਕ ਸੰਸਦ ਵਿੱਚ ਕਿਸੇ ਪਾਰਟੀ ਨੂੰ ਬਹੁਮਤ ਮਿਲਦਾ ਨਹੀਂ ਦਿਖ ਰਿਹਾ।
ਤਿੰਨ ਮਈ ਨੂੰ ਹੋਣ ਵਾਲੀ VOTING ਤੋਂ ਪਹਿਲਾਂ ਆਸਟ੍ਰੇਲੀਆ ਇਲੈਕਸ਼ਨ ਕਮਿਸ਼ਨ ਵੱਲੋਂ ਵੋਟਰਾਂ ਨੂੰ ਇੱਕ ਚੇਤਾਵਨੀ ਦਿੱਤੀ ਗਈ ਹੈ, ਜਿਸ ਵਿੱਚ ਗਲਤ ਜਾਣਕਾਰੀ ਦੇਣ ਵਾਲਿਆਂ ਤੋਂ ਸਾਵਧਾਨ ਰਹਿਣ ਦੀ ਸਲਾਹ ਦਿੱਤੀ ਗਈ ਹੈ। ਤਾਂ ਉੱਥੇ ਹੀ ਆਨਲਾਈਨ ਫੈਲਣ ਵਾਲੀ ਗਲਤ ਜਾਣਕਾਰੀ ਬਾਰੇ ਵੀ ਸੁਚੇਤ ਕੀਤਾ ਗਿਆ ਹੈ।
ਆਸਟ੍ਰੇਲੀਅਨ ਇਲੈਕਸ਼ਨ ਕਮਿਸ਼ਨ ਸਾਰੇ ਵੋਟਰਾਂ ਨੂੰ ਆਸਟ੍ਰੇਲੀਆ ਦੀ ਚੋਣ ਪ੍ਰਣਾਲੀ ਬਾਰੇ ਗਲਤ ਜਾਣਕਾਰੀ ਤੋਂ ਸਾਵਧਾਨ ਰਹਿਣ ਦੀ ਯਾਦ ਦਿਵਾ ਰਿਹਾ ਹੈ। ਸ਼ਨੀਵਾਰ ਤਿੰਨ ਮਈ ਚੋਣਾਂ ਦਾ ਦਿਨ ਹੈ ਅਤੇ ਆਸਟ੍ਰੇਲੀਆ ਦੇ ਭਵਿੱਖ ਬਾਰੇ ਆਪਣੇ ਰਾਏ ਦੇਣ ਵਿੱਚ ਵੋਟਰਾਂ ਦੀ ਮਦਦ ਕਰਨ ਲਈ ਸਹਾਇਤਾ ਉਪਲਬਧ ਕਰਵਾਈ ਜਾ ਰਹੀ ਹੈ। ਆਸਟ੍ਰੇਲੀਆ ਦੇ ਚੋਣ ਕਮਿਸ਼ਨ ਜੈਫ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਗਲਤ ਅਤੇ ਗੁੰਮਰਾਹਕੁੰਨ ਜਾਣਕਾਰੀ ਆਨਲਾਈਨ ਤੇਜ਼ੀ ਦੇ ਨਾਲ ਫੈਲ ਰਹੀ ਹੈ। ਵੋਟ ਪਾਉਣ ਦੀ ਪ੍ਰਕਿਰਿਆ ਬਾਰੇ ਜੋ ਕੁਝ ਤੁਸੀਂ ਦੇਖਦੇ ਹੋ, ਸੁਣਦੇ ਹੋ ਜਾਂ ਪੜ੍ਹਦੇ ਹੋ, ਉਸ ਨੂੰ ਰੋਕਣਾ ਅਤੇ ਉਸ ਬਾਰੇ ਵਿਚਾਰ ਕਰਨਾ ਸੱਚਮੁੱਚ ਮਹੱਤਵਪੂਰਨ ਹੈ। ਜੇ ਤੁਸੀਂ ਸੋਚਦੇ ਹੋ ਕਿ ਇਹ ਗਲਤ ਹੋ ਸਕਦਾ ਹੈ ਤਾਂ ਇਸ ਦੀ ਜਾਂਚ ਕਰੋ ਜਾਂ ਫਿਰ ਨਜ਼ਰਅੰਦਾਜ਼ ਕਰੋ। ਅੱਗੇ ਸਾਂਝਾ ਨਾ ਕਰੋ ਅਤੇ ਦੁਬਾਰਾ ਵੀ ਇਸ ਨੂੰ ਪੋਸਟ ਨਾ ਕਰੋ। ਤੁਸੀਂ ਇਸ ਦੀ ਰਿਪੋਰਟ ਉਸ ਜਗ੍ਹਾ ਵੀ ਕਰ ਸਕਦੇ ਹੋ ਜਿੱਥੇ ਤੁਸੀਂ ਇਸ ਨੂੰ ਵੇਖਿਆ ਹੈ। ਜੇਕਰ ਤੁਹਾਨੂੰ ਪੱਕਾ ਯਕੀਨ ਨਹੀਂ ਹੈ ਕਿ ਕੁਝ ਸਹੀ ਹੈ ਜਾਂ ਫਿਰ ਨਹੀਂ, ਤਾਂ ਤੁਸੀਂ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਉੱਤੇ ਤੱਥ ਪ੍ਰਾਪਤ ਕਰ ਸਕਦੇ ਹੋ। ਆਸਟ੍ਰੇਲੀਆ ਇਲੈਕਸ਼ਨ ਕਮਿਸ਼ਨ ਦੇ ਰੁਕੋ ਅਤੇ ਵਿਚਾਰੋ ਸਫੇ ਵਿੱਚ ਸਧਾਰਨ ਸੁਝਾਅ ਦਿੱਤੇ ਗਏ ਨੇ, ਜੋ ਕਿ ਵੋਟਰ ਚੋਣ ਪ੍ਰਕਿਰਿਆ ਬਾਰੇ ਗਲਤ ਜਾਣਕਾਰੀ ਦੀ ਪਹਿਚਾਣ ਕਰਨ ਅਤੇ ਜਵਾਬ ਦੇਣ ਦੇ ਲਈ ਵਰਤ ਸਕਦੇ ਨੇ।
ਆਸਟ੍ਰੇਲੀਆ ਦੇ ਚੋਣ ਕਮਿਸ਼ਨ ਜੈਫ ਪੌਪ ਨੇ ਦੱਸਿਆ, ਇਹ ਇੱਕ ਮਹੱਤਵਪੂਰਨ ਲੋਕ ਸਮਝਣ ਕਿ ਜਾਇਜ਼ ਵੋਟ ਕਿਵੇਂ ਪਾਉਣੀ ਹੈ। ਪ੍ਰਤੀਨਿਧੀ ਸਭਾ ਤੇ ਸੈਨੇਟ ਦੇ ਚੋਣ ਪੱਤਰਾਂ ਨੂੰ ਸਹੀ ਢੰਗ ਨਾਲ ਪੂਰਾ ਕਰਨਾ ਹੀ ਯਕੀਨੀ ਬਣਾਉਣ ਦਾ ਇੱਕੋ ਇੱਕ ਤਰੀਕਾ ਹੈ ਕਿ ਤੁਹਾਡੀਆਂ ਵੋਟਾਂ ਗਿਣਤੀ ਦੇ ਵਿੱਚ ਆਉਣ। ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਸੱਭਿਆਚਾਰਕ ਅਤੇ ਭਾਸ਼ਾਈ ਤੌਰ ਤੇ ਵਿਭਿੰਨ ਪਿਛੋਕੜਾਂ ਵਾਲੇ ਲੋਕਾਂ ਨੂੰ ਚੋਣ ਪ੍ਰਕਿਰਿਆ ਵਿੱਚ ਹਿੱਸਾ ਲੈਣ ਵਿੱਚ ਸਹਾਇਤਾ ਕਰਨ ਦੇ ਲਈ ਕਈ ਤਰ੍ਹਾਂ ਦੀਆਂ ਜਾਣਕਾਰੀਆਂ ਅਤੇ ਸੇਵਾਵਾਂ ਮੌਜੂਦ ਨੇ। ਦੋ ਹਜ਼ਾਰ ਪੱਚੀ ਦੀਆਂ ਫੈਡਰਲ ਚੋਣਾਂ ਦੇ ਲਈ ਅਧਿਕਾਰਿਤ ਗਾਈਡ ਦੇ ਅਨੁਵਾਦ ਦੇ ਨਾਲ ਆਪਣੀ ਵੋਟ ਦੀ ਮਹੱਤਤਾ ਕਿਵੇਂ ਦਰਸਾਉਣੀ ਹੈ, ਇਸ ਸੰਬੰਧਿਤ ਦੱਸਿਆ ਗਿਆ, ਜੋ ਕਿ ਚੌਂਤੀ ਭਾਸ਼ਾਵਾਂ ਦੇ ਵਿੱਚ ਉਪਲਬਧ ਹੈ। ਚੋਣ ਪੱਤਰ ਨੂੰ ਕਿਵੇਂ ਪੂਰਾ ਕਰਨਾ ਹੈ, ਇਸ ਬਾਰੇ ਅਨੁਵਾਦਿਤ ਜਾਣਕਾਰੀ ਪੋਲਿੰਗ ਸਥਾਨਾਂ ਤੇ ਵੀ ਉਪਲਬਧ ਹੈ ਅਤੇ ਕੁਝ ਥਾਵਾਂ ਤੇ ਮਦਦ ਦੇ ਲਈ ਦੋ ਭਾਸ਼ਾਈ ਇਲੈਕਸ਼ਨ ਕਮਿਸ਼ਨ ਸਟਾਫ ਵੀ ਉਪਲਬਧ ਕਰਵਾਇਆ ਜਾ ਰਿਹਾ ਹੈ।
ਆਪਣਾ ਦੇਸ਼ ਛੱਡ ਕੇ ਹੁਣ ਆਸਟ੍ਰੇਲੀਆ ਜਾ ਕੇ ਡਰਾਈਵਿੰਗ ਸੌਖੀ ਨਹੀਂ ਹੋਵੇਗੀ, ਕਿਉਂਕਿ ਆਸਟ੍ਰੇਲੀਆ ਨੇ ਆਪਣੇ ਡਰਾਈਵਿੰਗ ਲਾਇਸੈਂਸ ਤੇ ਬਹੁਤ ਸਾਰੇ ਰੂਲਸ ਬਦਲ ਦਿੱਤੇ ਨੇ ਅਤੇ ਬਹੁਤ ਸਾਰੇ ਦੇਸ਼ਾਂ ਨੂੰ ਸਖਤ ਡਰਾਈਵਿੰਗ ਰੂਲਸ ਵਾਲੀ ਕੈਟਾਗਰੀ ਵਿੱਚ ਪਾ ਦਿੱਤਾ ਹੈ।
ਆਸਟ੍ਰੇਲੀਆ ਤੋਂ ਬਾਹਰਲੇ ਕਿਸੇ ਦੇਸ਼ ਦੇ ਡਰਾਈਵਿੰਗ ਲਾਇਸੈਂਸ ਨੂੰ ਆਸਟ੍ਰੇਲੀਆਈ ਲਾਇਸੈਂਸ ਵਿੱਚ ਬਦਲਣ ਦੀ ਪ੍ਰਕਿਰਿਆ ਬਦਲਣ ਜਾ ਰਹੀ ਹੈ। ਵੈਸਟਰਨ ਆਸਟ੍ਰੇਲੀਆ ਅਤੇ ਐਨ ਐਸ ਡਬਲਿਊ ਅਤੇ ਕੁਈਨਜ਼ਲੈਂਡ ਤੋਂ ਇਲਾਵਾ ਬਾਕੀ ਸਾਰੇ ਸਟੇਟਾਂ ਦੇ ਵਿੱਚ ਅੱਜ ਤੋਂ ਬਹੁਤ ਸਾਰੇ ਓਵਰਸੀਜ਼ ਲਾਇਸੈਂਸ ਧਾਰਕਾਂ ਦੇ ਵੱਲੋਂ ਦੇਸ਼ ਅੰਦਰ ਡਰਾਈਵਿੰਗ ਲਈ ਪ੍ਰਯੋਗ ਕੀਤਾ ਜਾਂਦਾ ਤਜਰਬੇਕਾਰ ਡਰਾਈਵਰ ਮਾਨਤਾ ਸਟੇਟਸ ਖਤਮ ਹੋ ਗਿਆ ਹੈ। ਵੈਸਟਰਨ ਆਸਟ੍ਰੇਲੀਆ ਅਤੇ ਐਨ ਐਸ ਡਬਲਿਊ ਵਿੱਚ ਇਹ ਨਿਯਮ ਇਕੱਤੀ ਅਕਤੂਬਰ ਤੋਂ ਲਾਗੂ ਹੋਣਗੇ, ਜਦਕਿ ਕੁਈਨਜ਼ਲੈਂਡ ਦੇ ਵਿੱਚ ਅੱਧ ਸਾਲ ਤੋਂ। ਸਾਰੇ ਟੂਰਿਸਟਾਂ ਨੂੰ ਆਪਣੇ ਇੰਟਰਨੈਸ਼ਨਲ ਡਰਾਈਵਰ ਲਾਇਸੈਂਸ ਆਸਟ੍ਰੇਲੀਅਨ ਕਰਵਾਉਣ ਦੀ ਜ਼ਰੂਰਤ ਨਹੀਂ ਹੈ। ਛੇ ਮਹੀਨਿਆਂ ਤੋਂ ਘੱਟ ਰਹਿਣ ਵਾਲਾ ਕੋਈ ਵੀ ਵਿਅਕਤੀ ਆਪਣੇ ਲਾਇਸੈਂਸ ਨੂੰ ਜ਼ਿਆਦਾਤਰ ਸਟੇਟਾਂ ਵਿੱਚ ਪ੍ਰਯੋਗ ਕਰ ਸਕਦਾ ਹੈ। ਇਸ ਨਵੀਂ ਪ੍ਰਕਿਰਿਆ ਦੇ ਹੇਠ ਮੋਟਰਸਾਈਕਲ ਲਾਇਸੈਂਸ ਅਤੇ ਕਾਰ ਲਾਇਸੈਂਸ ਬਣਵਾਉਣ ਦੀ ਪ੍ਰੋਸੈਸ ਵੀ ਵੱਖੋ ਵੱਖਰੀ ਕਰ ਦਿੱਤੀ ਗਈ ਹੈ। ਆਪਣੇ ਇੰਟਰਨੈਸ਼ਨਲ ਡਰਾਈਵਰ ਲਾਇਸੈਂਸ ਨੂੰ ਆਸਟ੍ਰੇਲੀਅਨ ਲਾਇਸੈਂਸ ਵਿੱਚ ਬਦਲਣ ਦੀ ਇੱਛਾ ਰੱਖਣ ਵਾਲੇ ਇਹਨਾਂ ਦੇਸ਼ਾਂ ਦੇ ਲੋਕਾਂ ਨੂੰ ਵਾਧੂ ਟੈਸਟ ਦੇਣਾ ਪਵੇਗਾ, ਜਿਨ੍ਹਾਂ ਦੀ ਲਿਸਟ ਹੈ Bulgaria, Hungary, Hong Kong, Latvia, Poland, Republic of Cyprus, South Korea, Republic of Serbia, Romania, Slovakia ਅਤੇ ਸਾਊਥ ਅਫਰੀਕਾ ਦੇ ਨਾਲ-ਨਾਲ ਤਾਇਵਾਨ ਵੀ ਇਸ ਲਿਸਟ ਦੇ ਵਿੱਚ ਸ਼ਾਮਿਲ ਹੈ। ਜਿਨ੍ਹਾਂ ਦੇਸ਼ਾਂ ਨੂੰ ਫੈਡਰਲ ਮਾਨਤਾ ਪ੍ਰਾਪਤ ਹੈ ਅਤੇ ਵਾਧੂ ਟੈਸਟ ਦੇਣ ਦੀ ਜ਼ਰੂਰਤ ਨਹੀਂ ਹੈ, ਉਹਨਾਂ ਦੇ ਵਿੱਚ ਸ਼ਾਮਿਲ ਨੇ Austria, Belgium, Bosnia, Canada, Croatia, Denmark, Finland, France, Germany, Greece, Ireland ਅਤੇ ਆਈਲ ਆਫ ਮੈਨ। ਸਿਰਫ ਇੱਕ ਅਪ੍ਰੈਲ ਉੱਨੀ ਸੌ ਇਕਾਨਵੇਂ ਤੋਂ ਬਾਅਦ ਜਾਰੀ ਲਾਇਸੈਂਸਾਂ ਦੇ ਲਈ ਇਹ ਸ਼ਰਤਾਂ ਲਾਗੂ ਹੋਣਗੀਆਂ। Ireland, Isle of Man, Italy, Japan, Jersey, Luxembourg, Malta, Netherlands, New Zealand, Norway, Portugal, Singapore, Spain, Sweden, Switzerland, U K ਅਤੇ ਯੂ ਐਸ ਏ ਇਸ ਲਿਸਟ ਦੇ ਵਿੱਚ ਸ਼ਾਮਿਲ ਹੈ।
ਮੈਲਬੌਰਨ ਵਿੱਚ ਆਪਣੀ ਜ਼ਿੰਦਗੀ ਬਣਾਉਣ ਗਏ ਇੱਕ ਹੋਰ ਨੌਜਵਾਨ ਨੇ ਆਪਣੀ ਜ਼ਿੰਦਗੀ ਗਵਾ ਲਈ ਹੈ, ਜਿਸ ਤੋਂ ਬਾਅਦ ਉਸ ਇਕਲੌਤੇ ਪੁੱਤ ਦਾ ਸਾਰਾ ਪਰਿਵਾਰ ਰੁਲ ਗਿਆ ਹੈ। ਇੱਥੇ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ ਦੀ ਗੁਹਾਰ ਲਗਾਈ ਜਾ ਰਹੀ ਹੈ।
ਬੀਤੇ ਦਿਨੀ ਆਸਟ੍ਰੇਲੀਆ ਵਿੱਚ ਮੌਤ ਦੀ ਭੇਟ ਚੜਿਆ ਨੌਜਵਾਨ ਪੰਜਾਬ ਦੇ ਜ਼ਿਲ੍ਹੇ ਫਿਰੋਜ਼ਪੁਰ ਦੇ ਪਿੰਡ ਪਤਲੀ ਨਾਲ ਸੰਬੰਧਿਤ ਹੈ। ਮੈਲਬਰਨ ਦੇ ਇੱਕ ਹਸਪਤਾਲ ਵਿੱਚ ਉਸ ਦੀ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਆਸਟ੍ਰੇਲੀਆ ਦੇ ਸ਼ਹਿਰ ਮੈਲਬੌਰਨ ਵਿੱਚ ਰਹਿ ਰਹੇ ਗੁਰਪਿੰਦਰ ਸਿੰਘ ਧਾਲੀਵਾਲ ਦਾ ਦਿਲ ਦਾ ਦੌਰਾ ਪੈਣ ਕਾਰਨ ਪੱਚੀ ਅਪ੍ਰੈਲ ਨੂੰ ਮੌਤ ਹੋ ਗਈ। ਗੁਰਪਿੰਦਰ ਪਿਛਲੇ ਛੇ ਸਾਲਾਂ ਤੋਂ ਆਪਣੀ ਪਤਨੀ ਜਸਕਰਨ ਕੌਰ ਨਾਲ ਮੈਲਬੌਰਨ ਰਹਿ ਰਿਹਾ ਸੀ। ਉਹ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਅਤੇ ਸਟੱਡੀ ਵੀਜ਼ਾ ਤੇ ਆਸਟ੍ਰੇਲੀਆ ਆਇਆ ਸੀ। ਬੀਤੇ ਦਿਨੀ ਅਚਾਨਕ ਬਿਮਾਰ ਹੋਣ ਤੇ ਉਸ ਨੂੰ ਮੈਲਬਰਨ ਦੇ ਕੈਸੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ। ਗੁਰਪਿੰਦਰ ਧਾਲੀਵਾਲ ਦਾ ਚਾਰ ਕੁ ਸਾਲ ਦਾ ਪੁੱਤਰ ਵੀ ਹੈ। ਮ੍ਰਿਤਕ ਦੇ ਪਿਤਾ ਅਤੇ ਪਿੰਡ ਦੇ ਸਾਬਕਾ ਸਰਪੰਚ ਦਾ ਕਹਿਣਾ ਹੈ ਕਿ ਪੁੱਤਰ ਦੀ ਮ੍ਰਿਤਕ ਦੇਹ ਨੂੰ ਆਪਣੇ ਜੱਦੀ ਪਿੰਡ ਲਿਆਉਣ ਲਈ ਉਹ ਚਾਰਾਜੋਈ ਕਰ ਰਹੇ ਨੇ। ਉਹਨਾਂ ਨੇ ਇਸ ਵਾਸਤੇ ਆਸਟ੍ਰੇਲੀਆ ਵਿੱਚ ਵਸਦੇ ਭਾਈਚਾਰੇ ਨੂੰ ਮਦਦ ਦੀ ਗੁਹਾਰ ਵੀ ਲਗਾਈ ਹੈ ਅਤੇ ਉਸ ਦੀ ਪਤਨੀ ਜਸਕਿਰਨ ਕੌਰ ਦੇ ਵੱਲੋਂ ਗੋ ਫੰਡਮੀ ਵੀ ਸ਼ੁਰੂ ਕੀਤਾ ਗਿਆ, ਜਿਸ ਤੇ ਜਾ ਕੇ ਕਮਿਊਨਿਟੀ ਦੇ ਲੋਕ ਲਗਾਤਾਰ ਉਹਨਾਂ ਦੀ ਮਦਦ ਕਰ ਰਹੇ ਨੇ।
ਮੈਲਬੌਰਨ ਇਸ ਸਮੇਂ ਗੰਭੀਰ ਫੂਡ ਸੰਕਟ ਚੋਂ ਲੰਘ ਰਿਹਾ ਹੈ, ਜਿਸ ਕਰਕੇ ਫੂਡ ਬੈਂਕਾਂ ਦੇ ਉੱਪਰ ਨਿਰਭਰਤਾ ਵੱਧ ਗਈ ਹੈ। ਇਸੇ ਸੰਕਟ ਵਿੱਚ ਸਿਰਫ ਗਰੀਬ ਹੀ ਨਹੀਂ ਬਲਕਿ ਨੌਕਰੀ ਪੇਸ਼ੇ ਵਾਲੇ ਪਰਿਵਾਰ ਵੀ ਬੁਰੀ ਤਰ੍ਹਾਂ ਫਸੇ ਹੋਏ ਨੇ।
ਮੈਲਬਰਨ ਇੱਕ ਗੰਭੀਰ ਖੁਰਾਕ ਅਸੁਰੱਖਿਆ ਸੰਕਟ ਦਾ ਸਾਹਮਣਾ ਕਰ ਰਿਹਾ ਹੈ। ਹਜ਼ਾਰਾਂ ਵਸਨੀਕ, ਜਿਨ੍ਹਾਂ ਵਿੱਚ ਨੌਕਰੀ ਪੇਸ਼ਾ ਤੇ ਪਰਿਵਾਰ ਵੀ ਸ਼ਾਮਿਲ ਨੇ, ਰਹਿਣ ਸਹਿਣ ਦੀਆਂ ਵਧਦੀਆਂ ਕੀਮਤਾਂ ਦੇ ਕਾਰਨ ਭੋਜਨ ਰਾਹਤ ਸੰਸਥਾਵਾਂ ਤੇ ਨਿਰਭਰ ਨੇ। ਫੂਡ ਬੈਂਕ ਵਿਕਟੋਰੀਆ ਨੇ ਮੰਗ ਦੇ ਵਿੱਚ ਤੀਹ ਪਰਸੈਂਟ ਵਾਧਾ ਵਿਖਾਇਆ, ਜੋ ਕਿ ਰੋਜ਼ਾਨਾ ਲਗਭਗ ਪੈਂਹਠ ਹਜ਼ਾਰ ਵਿਅਕਤੀਆਂ ਨੂੰ ਭੋਜਨ ਪ੍ਰਦਾਨ ਕਰਦਾ ਹੈ। ਇਹੀ ਨਹੀਂ, ਸੰਕਟ ਰੈਂਟਲ ਮਾਰਕੀਟ ਦੀ ਖਸਤਾ ਹਾਲਤ ਕਾਰਨ ਹੋਰ ਜ਼ਿਆਦਾ ਵੱਧ ਗਿਆ ਹੈ। ਵਿਕਟੋਰੀਆ ਵਿੱਚ ਹਫ਼ਤਾਵਾਰੀ ਲਗਭਗ ਦੋ ਹਜ਼ਾਰ ਖਾਲੀ ਕਰਨ ਦੇ ਨੋਟਿਸ ਜਾਰੀ ਕਰ ਦਿੱਤੇ ਗਏ ਨੇ, ਜਿਨ੍ਹਾਂ ਵਿੱਚੋਂ ਪਚਾਨਵੇਂ ਫੀਸਦੀ ਕਿਰਾਏਦਾਤਾ ਭੁਗਤਾਨ ਨਾ ਕਰਨ ਕਾਰਨ ਜਾਰੀ ਕੀਤੇ ਗਏ ਨੇ। ਭਾਈਚਾਰਕ ਪਹਿਲਕਦਮੀਆਂ ਜਿਵੇਂ ਕਿ ਹਰੇ ਕ੍ਰਿਸ਼ਨਾ ਵੱਲੋਂ ਚਲਾਏ ਜਾ ਰਹੇ ਕ੍ਰਾਸਵੇਸ ਰੈਸਟੋਰੈਂਟ ਸਸਤੇ ਭੋਜਨ ਦੀ ਪੇਸ਼ਕਸ਼ ਕਰ ਰਹੇ ਨੇ, ਜੋ ਨੀਤੀ ਸੁਧਾਰਾਂ ਅਤੇ ਚੈਰੀਟੇਬਲ ਸੰਸਥਾਵਾਂ ਲਈ ਵਧੀ ਹੋਈ ਸਹਾਇਤਾ ਸਮੇਤ ਭੋਜਨ ਅਸੁਰੱਖਿਆ ਨੂੰ ਹੱਲ ਕਰਨ ਦੇ ਲਈ ਬਹੁਪੱਖੀ ਪਹੁੰਚ ਦੀ ਜ਼ਰੂਰਤ ਨੂੰ ਉਜਾਗਰ ਵੀ ਕਰਦੇ ਨੇ।
Australia News Bulletin ਵਿੱਚ ਫਿਲਹਾਲ ਲਈ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵੀਆਂ ਅਪਡੇਟਸ ਲੈ ਕੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।